ਹੈਲੋ ਦੋਸਤੋ, ਕੀ ਹਾਲ ਚਾਲ ਜੀ ਤੁਹਾਡਾ ਸਭ ਦਾ? ਆਸ ਕਰਦਾ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਇਸ ਕਲਾਸ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀ, E T T ਉਨਾਹਠ ਚੁਰਾਨਵੇਂ ਵਾਸਤੇ ਬਹੁਤ ਮਹੱਤਵਪੂਰਨ ਕਲਾਸਿਸ ਬਣਾ ਕੇ ਤਿਆਰ ਕਰਕੇ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ, ਔਰ ਅੱਜ ਦੀ ਕਲਾਸ ਇਹ ਪਹਿਲਾਂ ਵਾਂਗ ਐਮ ਸੀ ਕਿਊਜ਼ ਦੀ ਹੈ। ਤੋਂ ਮਹੱਤਵਪੂਰਨ ਪ੍ਰਸ਼ਨ ਅਸੀਂ ਤੁਹਾਡੇ ਨਾਲ ਕਰਾਂਗੇ ਸਾਂਝੇ। ਭਾਗ ਇਹਦਾ ਹੈ ਨੌਵਾਂ। ਇਸ ਤੋਂ ਪਹਿਲਾਂ ਅੱਠ ਭਾਗ ਅਪਲੋਡ ਹੋ ਚੁੱਕੇ ਆ। ਤੁਸੀਂ ਜਿਹੜੇ ਨਵੇਂ ਹੋ ਉਹ ਵੀ ਪਹਿਲੀਆਂ ਕਲਾਸਿਸ ਵੀ ਦੇਖ ਲਓ। ਇੱਕ ਗੱਲ ਯਾਦ ਰੱਖੋ ਕਿ ਜਿਹੜੇ ਕੁਐਸਚਨ ਹੈ ਇਹਨਾਂ ਨੂੰ ਨੋਟ ਜ਼ਰੂਰ ਕਰ ਲਿਆ ਕਰੋ, ਤਾਂ ਕਿ ਅੱਗੇ ਤੁਸੀਂ ਜਦੋਂ ਪੜ੍ਹਨਾ ਤੁਹਾਨੂੰ ਸੌਖਾ ਰਹੇ ਔਰ ਤੁਸੀਂ ਇਹਨਾਂ ਦੇ ਜਿਹੜੇ ਆ ਉੱਤਰ ਵੀ ਉਹ ਵੀ ਲਿਖ ਸਕਦੇ ਹੋ। ਕੋਈ ਸੁਝਾਅ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਛੱਡ ਸਕਦੇ ਹੋ। ਕੋਈ ਟੌਪਿਕ ਪੜ੍ਹਨਾ ਹੋਵੇ, ਸਮਝਣਾ ਹੋਵੇ। ਮੈਂ ਤੁਹਾਡਾ ਆਪਣਾ ਗੁਰਸਾਹਿਬ ਸਿੰਘ ਲੈ ਕੇ ਹਾਜ਼ਰ ਹਾਂ ਇੱਕ ਹੋਰ ਵਧੀਆ ਨਵੀਂ ਕਲਾਸ। ਨਾਲ ਹੀ ਇੱਕ ਅੱਜ ਆਪਾਂ ਅਪਲੋਡ ਕੀਤੀ ਹੈ ਕਲਾਸ, ਉਹ ਹੈ ਸ੍ਰੀ ਗੁਰੂ ਅਮਰਦਾਸ ਜੀ ਦੀ ਥਿਊਰੀ, ਤੇ ਉਹ ਵੀ ਤੁਸੀਂ ਸਾਰਿਆਂ ਨੇ ਦੇਖਣੀ, ਪੜ੍ਹਨੀ, ਸੁਣਨੀ ਤੇ ਅੱਗੇ ਸ਼ੇਅਰ ਕਰਨੀ। ਚੱਲਦੇ ਹਾਂ ਜੀ ਬਿਨਾਂ ਕਿਸੇ ਦੇਰੀ ਤੋਂ ਅੱਜ ਦੇ ਇਹਨਾਂ ਸਵਾਲਾਂ ਵੱਲ, ਤੇ ਇਹ ਸਵਾਲ ਪੰਜਾਬੀ ਵਿਆਕਰਨ ਭਾਸ਼ਾ ਦੇ ਨਾਲ ਸੰਬੰਧਿਤ ਹਨ। ਉਸੇ ਲੜੀ ਦੇ ਅਧੀਨ ਭਾਗ ਨੌਵਾਂ। ਪਹਿਲਾ ਸਵਾਲ, ਵਿਸ਼ੇਸ਼ਣ ਕਿੰਨੀ ਕਿਸਮ ਦਾ ਹੁੰਦਾ ਹੈ? ਵੇਖਣ ਨੂੰ ਸਵਾਲ ਬਹੁਤ ਸਿੰਪਲ ਹੈ, ਕਿਉਂਕਿ ਤੁਹਾਨੂੰ E T T ਦੇ ਵਿੱਚ ਇਦਾਂ ਦੇ ਹੀ ਸਵਾਲ ਪੁੱਛੇ ਜਾਣੇ ਆ ਆਮ ਤੇ ਲੋ ਲੈਵਲ ਦੇ। ਧਿਆਨ ਦਿਓ, ਤਿਆਰ ਕਰੋ ਇਹਨਾਂ ਨੂੰ। ਵਿਸ਼ੇਸ਼ਣ ਛੇ ਪ੍ਰਕਾਰ ਦਾ ਹੁੰਦਾ ਹੈ, ਪੰਜ ਪ੍ਰਕਾਰ ਦਾ ਹੁੰਦਾ ਹੈ, ਚਾਰ ਪ੍ਰਕਾਰ ਦਾ ਹੁੰਦਾ ਹੈ, ਤਿੰਨ ਪ੍ਰਕਾਰ ਦਾ ਹੁੰਦਾ ਹੈ। ਜੋ ਵੀ ਇਹਨਾਂ ਚੋਂ ਤੁਹਾਨੂੰ ਠੀਕ ਲੱਗਦਾ ਆਪਸ਼ਨ ਉੱਤਰ ਲਾ ਦਿਓ। ਤਿੰਨ ਤਾਂ ਨਹੀਂ ਹੁੰਦਾ, ਚਾਰ ਵੀ ਨਹੀਂ ਹੁੰਦਾ, ਪੰਜ ਤੇ ਛੇ ਦੇ ਵਿੱਚੋਂ ਜਿਹੜਾ ਠੀਕ ਲੱਗਦਾ ਦੱਸੋ ਜੀ। ਯਾਦ ਰੱਖੋ, ਨਾਮ ਸਾਡਾ ਪੰਜ ਪ੍ਰਕਾਰ ਦਾ ਹੁੰਦਾ ਹੈ। ਨਾਮ ਪੰਜ ਪ੍ਰਕਾਰ ਦਾ, ਪੜਨਾਮ ਛੇ ਪ੍ਰਕਾਰ ਦਾ। ਨਾਮ ਪੰਜ ਪ੍ਰਕਾਰ ਦਾ, ਪੜਨਾਮ ਛੇ ਪ੍ਰਕਾਰ ਦਾ। ਅੱਗੇ ਉਸ ਤੋਂ ਬਾਅਦ ਆਉਂਦਾ ਵਿਸ਼ੇਸ਼ਣ, ਜੋ ਨਾਮ ਤੇ ਪੜਨਾਮ ਸ਼ਬਦਾਂ ਦੀ ਵਿਸ਼ੇਸ਼ਤਾ ਦੱਸਦਾ ਹੈ, ਇਹ ਵੀ ਪੰਜ ਪ੍ਰਕਾਰ ਦਾ ਹੁੰਦਾ ਹੈ। ਤੋ ਜਿਨ੍ਹਾਂ ਨੇ ਵੀ ਪੰਜ ਆਪਸ਼ਨ ਸੋਚਿਆ ਜਾਂ ਲਾਇਆ, ਐਡਾ ਆਪਸ਼ਨ ਉਹਨਾਂ ਦਾ ਬਿਲਕੁਲ ਠੀਕ ਹੈ। ਕਿਹੜੇ ਕਿਹੜੇ ਇਹਦੇ ਪ੍ਰਕਾਰ ਹੁੰਦੇ ਆ, ਉਹਨਾਂ ਦੇ ਕੀ ਕੀ, ਉਹ ਆਉਣ ਵਾਲੀਆਂ ਕਲਾਸਾਂ ਦੇ ਵਿੱਚ ਮੈਂ ਤੁਹਾਡੇ ਨਾਲ ਡਿਸਕਸ ਕਰਾਂਗਾ। ਚੱਲਦੇ ਹਾਂ ਜੀ ਬਿਨਾਂ ਕਿਸੇ ਦੇਰੀ ਤੋਂ ਸਵਾਲ ਨੰਬਰ ਦੋ ਵੱਲ। ਆ ਦੇਖੋ ਜੀ, ਆ ਗਿਆ ਫਿਰ ਉਹੀ ਜਿਹੜਾ ਮੈਂ ਕਹਿ ਰਿਹਾ ਸੀਗਾ, ਕਾਲਾ ਗੋਰਾ ਨੇਕ ਉੱਚਾ ਨੀਵਾਂ। ਕਾਲਾ ਗੋਰਾ ਨੇਕ ਉੱਚਾ ਨੀਵਾਂ ਆਦਿ ਸ਼ਬਦ ਕਿਹੋ ਜਿਹੇ ਵਿਸ਼ੇਸ਼ਣ ਹਨ? ਬਹੁਤ ਸੌਖਾ ਸਵਾਲ ਹੈ ਵੀ। ਸੰਖਿਆਵਾਚਕ ਵਿਸ਼ੇਸ਼ਣ, ਗੁਣਵਾਚਕ ਵਿਸ਼ੇਸ਼ਣ, ਪ੍ਰਮਾਣਵਾਚਕ ਵਿਸ਼ੇਸ਼ਣ ਔਰ ਨਿਸ਼ਚੈਵਾਚਕ ਵਿਸ਼ੇਸ਼ਣ। ਸੰਖਿਆਵਾਚਕ ਜਿਹਦੇ ਵਿੱਚ ਗੱਲ ਗਿਣਤੀ ਦੀ ਹੋਵੇ, ਗੱਲ ਗਿਣਤੀ ਦੀ ਹੋਵੇ।
ਗੱਲ ਗਿਣਤੀ ਦੀ ਹੋਵੇ। ਗੁਣਵਾਚਕ ਦੇ ਵਿੱਚ ਹੁੰਦਾ ਗੁਣ ਜਾਂ ਦੋਸ਼ ਦੀ ਗੱਲ ਕੀਤੀ ਹੋਵੇ, ਗੁਣਾਂ ਦੋਸ਼ਾਂ ਦੀ ਗੱਲ, ਗੁਣ ਔਗਣਾਂ ਦੀ ਗੱਲ ਕੀਤੀ ਹੋਵੇ। ਪ੍ਰਮਾਣਵਾਚਕ ਦੇ ਵਿੱਚ ਹੁੰਦਾ ਵੀ ਮਿਣਤੀ ਦੀ ਗੱਲ ਹੋਵੇ, ਮਿਕਦਾਰ ਦੀ ਗੱਲ ਹੋਵੇ। ਨਿਸ਼ਚੈਵਾਚਕ ਦੇ ਹੁੰਦਾ ਕਿ ਕੋਈ ਗੱਲ ਪੱਕੀ ਹੀ ਹੋਵੇ, ਨਿਸ਼ਚਾ ਹੀ ਹੋ ਜਾਵੇ ਕਿ ਹਾਂ ਇਹ ਗੱਲ ਇੱਦਾਂ ਹੀ ਆ। ਉਹਨਾਂ ਨੇ ਪੁੱਛਿਆ ਕਾਲਾ, ਕਾਲਾ ਤੇ ਗੋਰਾ, ਇਹ ਤਾਂ ਨੇਕ ਤੇ ਉੱਚਾ ਤੇ ਨੀਵਾਂ, ਇਹ ਕਿਸੇ ਦੇ ਗੁਣ, ਕਿਸੇ ਦੀ ਕੁਆਲਿਟੀ ਨੂੰ ਦਰਸਾਉਂਦੇ ਸ਼ਬਦ ਹਨ। ਜਿਵੇਂ ਕਿ ਉਹ ਬੰਦਾ ਬਹੁਤ ਨੇਕ ਹੈ, it means ਉਹਦੀ ਕੁਆਲਿਟੀ ਬਹੁਤ ਚੰਗੀ ਆ। ਇਹ ਕਹਿੰਦੇ ਕਿ ਇੱਕ ਬੰਦਾ ਬਹੁਤ ਬੁਰਾ ਹੈ, it means ਉਹਦੀ ਕੁਆਲਿਟੀ ਬੁਰੀ ਹੈ। ਇਸ ਕਰਕੇ ਇਹ ਤਾਂ ਫਿਰ ਉਹਦੇ ਗੁਣਾਂ ਦੀ ਗੱਲ ਕਰਦਾ ਹੋਇਆ ਨਾ। ਦੂਜੇ ਦਾ ਫਿਰ ਐੜਾ ਬਿਲਕੁਲ ਠੀਕ ਹੈ, ਜਿਨ੍ਹਾਂ ਨੇ ਵੀ ਐੜਾ ਆਪਸ਼ਨ ਲਾਇਆ ਉਹਨਾਂ ਦਾ ਬਿਲਕੁਲ ਠੀਕ ਹੈ। ਸਵਾਲ ਨੰਬਰ ਹੈ ਜੀ ਤਿੰਨ, ਇਹ ਸਾਡਾ ਘਰ ਹੈ, ਇਸ ਵਾਕ ਵਿੱਚ ਕਿਹੜਾ ਵਿਸ਼ੇਸ਼ਣ ਵਰਤਿਆ ਗਿਆ? ਸਿੱਧਾ ਸਵਾਲ ਹੀ ਪਾਤਾ, ਕੋਈ ਆਪਸ਼ਨ ਨਹੀਂ, ਕੋਈ ਇਹ ਨਹੀਂ ਕਿਹਾ ਵੀ ਕਿਹੜੇ ਸ਼ਬਦ ਦੀ ਗੱਲ ਹੋ ਰਹੀ ਹੈ, ਸਿੱਧਾ ਹੀ ਪੁੱਛ ਲਿਆ ਕਿ ਇਹ ਸਾਡਾ ਘਰ ਹੈ, ਵਾਕ ਵਿੱਚ ਕਿਹੜਾ ਵਿਸ਼ੇਸ਼ਣ ਵਰਤਿਆ ਗਿਆ। ਹਾਂਜੀ, ਸੋਚੋ ਤੇ ਉੱਤਰ ਦਿਓ। ਜਿਹੜਾ ਵਿਸ਼ੇਸ਼ਣ ਹੁੰਦਾ ਨਾਮ ਤੇ ਪੜਨਾਮ ਸ਼ਬਦਾਂ ਦੀ ਵਿਸ਼ੇਸ਼ਤਾ ਦੱਸਦਾ, ਇਹ ਗੱਲ ਯਾਦ ਰੱਖੋ। ਨਾਮ ਜਾਂ ਪੜਨਾਮ ਸ਼ਬਦਾਂ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਇਹ ਸਾਡਾ ਘਰ ਹੈ ਪੜਨਾਮੀ ਵਿਸ਼ੇਸ਼ਣ ਹੈ, ਪ੍ਰਮਾਣਵਾਚਕ ਵਿਸ਼ੇਸ਼ਣ ਹੈ, ਨਿਸ਼ਚੈਵਾਚਕ ਵਿਸ਼ੇਸ਼ਣ ਹੈ? ਕੋਈ ਨਹੀਂ। ਸੱਸਾ ਆਪਸ਼ਨ ਤਾਂ ਨਹੀਂ, ਉੱਤਰ ਤਾਂ ਹੈਗਾ। ਹਾਂਜੀ, ਪੜਨਾਮੀ ਵਿਸ਼ੇਸ਼ਣ ਕੀ ਹੁੰਦਾ ਹੈ? ਉਹ ਵਿਸ਼ੇਸ਼ਣ ਜੋ ਪੜਨਾਮ ਨਾਮ ਸ਼ਬਦਾਂ ਦੀ ਥਾਂ ਤੇ ਆਵੇ ਪਰ ਉਹ ਨਾਲ ਵਿਸ਼ੇਸ਼ਣ ਦਾ ਕੰਮ ਵੀ ਕਰੇ। ਇੱਥੇ ਕੀ ਸਾਡਾ ਘਰ ਹੈ, ਪ੍ਰਮਾਣਵਾਚਕ ਤਾਂ ਹੋ ਨਹੀਂ ਸਕਦਾ, ਪੜਨਾਮੀ ਵੀ ਨਹੀਂ ਹੈ, ਤੋ ਇਹ ਹੈ ਨਿਸ਼ਚੈਵਾਚਕ ਵਿਸ਼ੇਸ਼ਣ। ਨਿਸ਼ਚਾ ਹੋ ਰਿਹਾ ਕਿ ਇਹ ਸਾਡਾ ਘਰ ਹੈ ਜਾਂ ਉਹ ਸਾਡਾ ਘਰ ਹੈ, ਠੀਕ ਹੈ ਜੀ, ਨਿਸ਼ਚਾ ਹੋ ਰਿਹਾ, ਪੱਕੀ ਹੋ ਰਹੀ ਗੱਲ, ਤੋਂ ਨਿਸ਼ਚੈਵਾਚਕ ਵਿਸ਼ੇਸ਼ਣ ਦਾ ਬਿਲਕੁਲ ਠੀਕ ਹੈ। ਸਵਾਲ ਨੰਬਰ ਚਾਰ, ਇੱਕ, ਤਿੰਨ, ਦਸ ਆਦਿ ਕਿਹੋ ਜਿਹੇ ਵਿਸ਼ੇਸ਼ਣ ਸ਼ਬਦ ਹਨ? ਇੱਕ, ਤਿੰਨ, ਦਸ ਆਦਿ, ਇਹਦੇ ਵਿੱਚ ਗੱਲ ਕਿਹਦੀ ਹੋ ਰਹੀ ਹੈ? ਗਿਣਤੀ ਦੀ ਹੋ ਰਹੀ ਹੈ ਨਾ, ਨਿਸ਼ਚੈ ਦੀ ਗੱਲ ਕੋਈ ਨਹੀਂ, ਪੜਨਾਮ ਦੀ ਕੋਈ ਨਹੀਂ। ਅਨਿਸ਼ਚਿਤ ਸੰਖਿਆਵਾਚਕ ਵਿਸ਼ੇਸ਼ਣ ਹੈ। ਸੰਖਿਆਵਾਚਕ ਵਿਸ਼ੇਸ਼ਣ ਦੇ ਵਿੱਚ ਅੱਗੇ ਦੋ, ਇੱਕ ਅਨਿਸ਼ਚਿਤ ਹੁੰਦੇ ਆ, ਇੱਕ ਨਿਸ਼ਚਿਤ ਹੁੰਦੇ ਆ। ਅਨਿਸ਼ਚਿਤ ਹੁੰਦੇ ਜਿਹੜੇ ਪੂਰੇ ਪੱਕੇ ਨਾ ਹੋਣ, ਪਰ ਭਾਵ ਗਿਣਤੀ ਪੂਰੀ ਪ੍ਰੋਪਰ ਨਾ ਦੱਸਦੇ ਹੋਣ, ਤੇ ਜਿਹੜੇ ਨਿਸ਼ਚਿਤ ਹੁੰਦੇ ਆ ਉਹ ਪ੍ਰੋਪਰ ਗਿਣਤੀ, ਜਿਵੇਂ ਇੱਕ ਪੂਰਾ ਹੈ, ਤਿੰਨ ਪੂਰੇ ਨੇ, ਦਸ ਪੂਰੇ ਨੇ। ਤੋ ਇਸ ਕਰਕੇ ਸੱਸਾ ਆਪਸ਼ਨ ਅਸੀਂ ਇਹਦੀ ਲਾਵਾਂਗੇ, ਬਿਲਕੁਲ ਠੀਕ ਹੈ। ਜਿਨ੍ਹਾਂ ਦੀ ਜਿਹੜੀ ਗਿਣਤੀ ਹੈ ਉਹ ਨਿਸ਼ਚਿਤ ਹੈ, ਸੰਖਿਆ ਨਿਸ਼ਚਿਤ ਹੈ, ਚੌਥੇ ਦਾ ਸੱਸਾ ਬਿਲਕੁਲ ਠੀਕ ਹੈ, ਈੜੀ ਇਹਦਾ ਗਲਤ ਹੈ। ਸਵਾਲ ਨੰਬਰ ਪੰਜ, ਸਵਾਲ ਬੜਾ ਪਿਆਰਾ ਹੈ, ਬਾਲ ਹੱਸਦਾ ਹੈ ਵਾਕ ਵਿੱਚ ਵਰਤੀ ਗਈ ਕਿਰਿਆ ਕਿਹੜੀ ਹੈ? ਬਾਲ ਹੱਸਦਾ ਹੈ ਵਾਕ ਵਿੱਚ ਵਰਤੀ ਗਈ ਕਿਰਿਆ ਸਧਾਰਨ ਕਿਰਿਆ, ਸਕਰਮਕ ਕਿਰਿਆ, ਅਕਰਮਕ ਕਿਰਿਆ ਜਾਂ ਸਹਾਇਕ ਕਿਰਿਆ? ਆਪਸ਼ਨ ਤੁਹਾਡੇ ਸਾਹਮਣੇ ਨੇ, ਉੱਤਰ ਦੇ ਦਿਓ ਜੀ ਸਾਰੇ ਦੇ ਸਾਰੇ।
ਮੈਂ ਥੋੜ੍ਹਾ ਜਿਹਾ ਸਮਾਂ ਲੈ ਲੈਣਾ ਤਾਂ ਕਿ ਤੁਸੀਂ ਕਮੈਂਟ ਕਰ ਸਕੋ ਔਰ ਇਹ ਸਵਾਲ, ਇਹ ਕਲਾਸ ਆਪਾਂ ਪ੍ਰੀਮੀਅਰ ਦੇ ਰੂਪ 'ਚ ਲਾਵਾਂਗੇ ਤਾਂ ਕਿ ਨਾਲ ਨਾਲ ਤੁਸੀਂ ਆਪਣੇ ਜਿਹੜੇ ਉੱਤਰ ਹੈ ਉਹ ਵੀ ਦੇ ਸਕੋ। ਬਾਲ ਹੱਸਦਾ ਹੈ, ਬਾਲ ਵਾਕ ਦਾ ਕਰਤਾ ਹੈ, ਹੱਸਣਾ ਹੱਸਦਾ ਜਿਹੜਾ ਉਹ ਕਿਰਿਆ ਹੈ, ਹੈ ਨਾਲ ਸਹਾਇਕ ਕਿਰਿਆ ਹੈ। ਹੁਣ ਇਸ ਵਾਕ ਦੇ ਵਿੱਚ ਕੀ ਨਹੀਂ ਹੈ? ਕਰਮ ਨਹੀਂ ਹੈ, ਕਰਮ ਤੋਂ ਬਿਨਾਂ ਹੈ ਵਾਕ। ਜੇ ਤਾਂ ਆਉਂਦਾ ਬਾਲ ਹਾਸਾ ਹੱਸਦਾ ਹੈ ਫਿਰ ਤਾਂ ਕਰਮ ਵੀ ਆ ਜਾਂਦਾ, ਹੁਣ ਕਰਮ ਨਹੀਂ ਹੈ ਤਾਂ ਸਧਾਰਨ ਕਿਰਿਆ ਨਹੀਂ ਲਾਵਾਂਗੇ, ਸਹਾਇਕ ਕਿਰਿਆ ਵੀ ਨਹੀਂ ਲਾਵਾਂਗੇ, ਸਕਰਮਕ ਕਿਰਿਆ ਵੀ ਨਹੀਂ ਲਾਵਾਂਗੇ। ਪੰਜਵੇਂ ਦਾ ਈਡੀ ਆਪਸ਼ਨ ਬਿਲਕੁਲ ਰਾਈਟ ਹੈ ਤੁਹਾਡਾ, ਅਕਰਮਕ ਕਿਰਿਆ ਦਾ। ਆਪ ਬਣਾ ਕੇ ਦੇਖ ਲਿਓ, ਸਮਝ ਆਈ ਦੱਸ ਦਿਓ, ਨਹੀਂ ਆਈ ਕਮੈਂਟ ਕਰ ਦਿਓ। ਸਵਾਲ ਨੰਬਰ ਛੇ, ਫਿਰ ਮੈਂ ਤੁਹਾਨੂੰ ਉੱਤਰ ਦੇ ਦੂੰਗਾ ਵਿਆਖਿਆ ਸਹਿਤ। ਕਿਰਿਆ ਵਾਸਤੇ ਹੋਰ ਕਿਸ ਸ਼ਬਦ ਦਾ ਪ੍ਰਯੋਗ ਕੀਤਾ ਜਾਂਦਾ ਹੈ? ਕਿਰਿਆ ਵਾਸਤੇ ਉਦੇਸ਼, ਵਿਧੇਯ, ਇਹ ਦੋਵੇਂ, ਇਹਨਾਂ ਚੋਂ ਕੋਈ ਨਹੀਂ। ਯਾਦ ਰੱਖੋ, ਇਹ ਵੀ ਸਵਾਲ ਤੁਹਾਨੂੰ ਪੇਪਰ ਦੇ ਵਿੱਚ ਆ ਸਕਦਾ ਹੈ, ਇਹ ਸਿੱਧਾ ਪੇਪਰ ਦੇ ਵਿੱਚ ਤੁਹਾਨੂੰ ਪੁੱਛਿਆ ਜਾ ਸਕਦਾ ਸਵਾਲ ਉਦੇਸ਼ ਤੇ ਵਿਧੇਯ ਬਾਰੇ। ਉਦੇਸ਼ ਤੇ ਵਿਧੇਯ ਉਹਨਾਂ ਨੇ ਤੁਹਾਡੇ ਸਿਲੇਬਸ ਦੇ ਵਿੱਚ ਵੀ ਮੈਂਸ਼ਨ ਕੀਤਾ, ਇਸ ਲਈ ਇਸ ਸਵਾਲ ਨੂੰ ਜ਼ਰੂਰ ਤਿਆਰ ਕਰੋ। ਉਦੇਸ਼ ਤੇ ਵਿਧੇਯ ਵਾਲਾ। ਕਿਰਿਆ ਵਾਸਤੇ ਹੋਰ ਕਿਸ ਸ਼ਬਦ ਦਾ ਪ੍ਰਯੋਗ ਹੁੰਦਾ ਹੈ? ਉਦੇਸ਼, ਵਿਧੇਯ, ਇਹ ਦੋਵੇਂ ਜਾਂ ਇਹਨਾਂ ਚੋਂ ਕੋਈ ਨਹੀਂ। ਉਦੇਸ਼ ਤੇ ਵਿਧੇਯ ਦੇ ਵਿੱਚੋਂ ਉਦੇਸ਼ ਵਰਤਿਆ ਜਾਂਦਾ ਜੀ ਨਾਮ ਵਾਕ ਅੰਸ਼ ਵਾਸਤੇ, ਜਾਂ ਜਿੱਥੇ ਨਾਮ ਆਉਂਦਾ ਉਹਨੂੰ ਉਦੇਸ਼ ਕਹਿੰਦੇ, ਦੂਜੇ ਸ਼ਬਦਾਂ 'ਚ ਕਹਿ ਲਓ ਵਿਧੇਯ ਹੁੰਦੀ ਕਿਰਿਆ, ਸੌਰੀ ਨਾਮ ਨਹੀਂ ਕਰਤਾ, ਜਿੱਥੇ ਕਰਤਾ ਦੀ ਗੱਲ ਹੋਵੇ ਉਦੇਸ਼ ਤੇ ਕਿਰਿਆ ਵਿਧੇਯ। ਤੋ ਐੜਾ ਆਪਸ਼ਨ ਬਿਲਕੁਲ ਰਾਈਟ ਹੈ, ਯਾਦ ਕਰ ਲਓ ਉਦੇਸ਼ ਤੇ ਵਿਧੇਯ। ਸਵਾਲ ਨੰਬਰ ਛੇ ਦਾ ਉੱਤਰ ਹੈ ਜੀ ਐੜਾ। ਸਵਾਲ ਨੰਬਰ ਹੈ ਜੀ ਸੱਤ, ਪੰਛੀ ਉੱਡ ਰਿਹਾ ਸੀ ਵਾਕ ਵਿੱਚ ਵਰਤੀ ਗਈ ਸਹਾਇਕ ਕਿਰਿਆ ਦੱਸੋ। ਬੜਾ ਪਿਆਰਾ ਵਾਕ ਹੈ, ਉੱਡਣਾ, ਰਿਹਾ ਸੀ ਅਤੇ ਇਹ ਇਹ ਸਾਰੇ। ਪੰਛੀ ਉੱਡ ਰਿਹਾ ਸੀ, ਪੰਛੀ ਉੱਡ ਰਿਹਾ ਸੀ, ਪੰਛੀ ਵਾਕ ਦਾ ਕਰਤਾ ਹੈ, ਠੀਕ ਹੈ ਜੀ। ਉੱਡਣਾ ਕਿਰਿਆ ਹੈ, ਰਿਹਾ ਸੰਚਾਲਕ ਕਿਰਿਆ ਹੈ ਤੇ ਸੀ ਸਹਾਇਕ ਕਿਰਿਆ ਹੈ। ਜਿਨ੍ਹਾਂ ਨੇ ਈਡੀ ਆਪਸ਼ਨ ਲਾਇਆ ਉਹਨਾਂ ਦਾ ਬਿਲਕੁਲ ਠੀਕ ਹੈ। ਪੰਛੀ ਉੱਡ ਰਿਹਾ ਹੈ, ਈ ਈਡੀ ਆਪਸ਼ਨ ਬਿਲਕੁਲ ਸਹੀ ਹੈ, ਜਿਨ੍ਹਾਂ ਨੇ ਵੀ ਲਾਇਆ ਬਿਲਕੁਲ ਠੀਕ ਹੈ। ਸਵਾਲ ਨੰਬਰ ਅੱਠ, ਕਮੈਂਟ ਕਰਕੇ ਦੱਸ ਦਿਓ, ਕੋਈ ਰਾਏ ਦੇਣੀ ਹੋਵੇ, ਕੋਈ ਤੁਹਾਡੇ ਕੋਲ ਸੁਜੈਸ਼ਨ ਹੋਵੇ, ਕੋਈ ਸਵਾਲ ਹੋਵੇ। ਜਿਸ ਕਿਰਿਆ ਦਾ ਕਰਮ ਨਾ ਹੋਵੇ ਉਸ ਨੂੰ ਕੀ ਕਹਿੰਦੇ? ਜਿਸ ਕਿਰਿਆ ਦਾ ਵਿਦਆਊਟ ਕਰਮ, ਉਹ ਕਿਰਿਆ ਜਿਹਦਾ ਕਰਮ ਨਾ ਹੋਵੇ। ਸਕਰਮਕ ਕਿਰਿਆ, ਅਕਹਿਰੀ ਕਿਰਿਆ, ਅਕਰਮਕ ਕਿਰਿਆ, ਮੂਲ ਕਿਰਿਆ। ਹਾਂਜੀ, ਦੇ ਦਿਓ ਜੀ ਉੱਤਰ, ਜਿਸ ਕਿਰਿਆ ਦਾ ਕਰਮ ਨਾ ਹੋਵੇ। ਸਵਾਲ ਨੰਬਰ ਅੱਠ, ਅੱਠ, ਹਾਂਜੀ, ਪੰਜ ਸਕਿੰਟ ਨੇ, ਸੋਚ ਕੇ ਉੱਤਰ ਦਿਓ, ਕਮੈਂਟ ਜ਼ਰੂਰ ਕਰੋ ਤਾਂ ਕਿ ਤੁਹਾਡਾ ਪਤਾ ਲੱਗ ਸਕੇ ਕਿੰਨੀ ਕੁ ਤਿਆਰੀ ਹੈ। ਉਸ ਤੋਂ ਬਾਅਦ ਫਿਰ ਮੈਂ ਉੱਤਰ ਤੁਹਾਨੂੰ ਦੇਣਾ।
ਜਿਸ ਕਿਰਿਆ ਦਾ ਕਰਮ ਨਾ ਹੋਵੇ ਉਸ ਨੂੰ ਕੀ ਕਹਿੰਦੇ? ਅਕਰਮਕ ਕਿਰਿਆ, ਈਡੀ ਆਪਸ਼ਨ ਬਿਲਕੁਲ ਠੀਕ ਹੈ ਜੀ। ਸਵਾਲ ਨੰਬਰ ਨੌ, ਜਿਸ ਕਿਰਿਆ ਨੂੰ ਕਰਨ ਵਾਲਾ ਕਰਤਾ ਆਪ ਹੋਵੇ ਉਹ ਕੀ ਅਖਵਾਉਂਦੀ ਹੈ? ਜਿਸ ਕਿਰਿਆ ਨੂੰ ਕਰਨ ਵਾਲਾ ਕਰਤਾ ਆਪ ਹੋਵੇ ਕੀ ਅਖਵਾਉਂਦੀ ਹੈ? ਸਧਾਰਨ ਕਿਰਿਆ, ਮੂਲ ਕਿਰਿਆ, ਸਹਾਇਕ ਕਿਰਿਆ, ਸੰਯੁਕਤ ਕਿਰਿਆ। ਜਿਸ ਕਿਰਿਆ ਨੂੰ ਕਰਨ ਵਾਲਾ ਕਰਤਾ ਆਪ ਹੋਵੇ। ਜਿਹੜੇ ਦੋਸਤ, ਸਾਰਿਆਂ ਲਈ ਸੂਚਨਾ ਹੈ, ਜਿਹੜੇ ਦੋਸਤ ਪੋਲੀਟੀਕਲ ਸਾਇੰਸ ਦੀ ਜਾਂ ਕਹਿ ਲਓ ਐਸ ਐਸ ਟੀ ਦੀ ਜਾਂ ਕਹਿ ਲਓ ਕਿ ਪੀ ਐਸ ਟੈਟ ਔਰ ਕੰਪੀਟੀਸ਼ਨ ਐਗਜ਼ਾਮ ਦੀ ਕੋਈ ਵੀ ਤਿਆਰੀ ਕਰ ਰਿਹਾ ਕਿਸੇ ਵੀ ਤਰ੍ਹਾਂ ਦਾ, ਉਹ ਸਾਡਾ ਇੱਕ ਚੈਨਲ ਹੈ ਮੇਰੇ ਦੋਸਤ ਦਾ, ਟਰਬਲ ਕਲਾਸਿਸ ਦੇ ਨਾਮ ਹੇਠ, ਉਹ ਜ਼ਰੂਰ ਤੁਸੀਂ ਫੋਲੋ ਕਰ ਲਓ। ਉਹਦਾ ਮੈਂ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ ਤਾਂ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਉੱਧਰੋਂ ਵੀ ਜਿਹੜਾ ਹੈ ਉਹ ਲਾਹਾ ਪੂਰਾ ਪੂਰਾ ਲੈ ਸਕੋ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿ ਕੇ ਸ਼ੇਅਰ ਜ਼ਰੂਰ ਕਰਵਾ ਦਿਓ ਜੀ। ਜਿਸ ਕਿਰਿਆ ਨੂੰ ਕਰਨ ਵਾਲਾ ਕਰਤਾ ਆਪ ਹੋਵੇ ਉਹ ਅਖਵਾਉਂਦੀ ਹੈ ਸਧਾਰਨ ਕਿਰਿਆ, ਮੂਲ ਕਿਰਿਆ, ਸਹਾਇਕ ਕਿਰਿਆ ਤੇ ਸੰਯੁਕਤ ਕਿਰਿਆ। ਹਾਂਜੀ, ਨੌਵੇਂ ਦਾ ਕੀ ਬਣੂਗਾ ਜੀ? ਸਧਾਰਨ ਕਿਰਿਆ। ਸਧਾਰਨ ਕਿਰਿਆ ਹੁੰਦੀ ਜਿਹੜੀ ਸਿੰਪਲ, ਜਿਹਦਾ ਕਰਤਾ ਆਪ ਹੋਵੇ। ਦੇਖੋ ਜਿਵੇਂ ਲਿਖਣਾ, ਲਿਖ, ਠੀਕ ਹੈ, ਸਧਾਰਨ ਕਿਰਿਆ। ਪੜ੍ਹ, ਪੜ੍ਹ ਤੋਂ ਅੱਗੇ ਪੜ੍ਹਨਾ, ਲਿਖਣਾ, ਠੀਕ ਹੈ, ਰਾਮ ਲਿਖ ਰਿਹਾ ਹੈ, ਆਪ ਲਿਖ ਰਿਹਾ ਹੈ, ਠੀਕ ਆ, ਉਹਦੇ ਦੁਆਰਾ ਲਿਖਣਾ, ਪੜ੍ਹਨਾ। ਤੇ ਜਦੋਂ ਆਪਾਂ ਇਸ ਨੂੰ ਦੂਜੇ ਤੋਂ ਕਰਾਉਣੇ, ਪ੍ਰੇਰਨਾਰਥਕ ਰੂਪ, ਪ੍ਰੇਰਨਾ ਦੇ ਕੇ ਹਨਾ ਲਿਖਾਉਣਾ, ਤੇ ਜਾਂ ਅੱਗੇ ਬਣਦਾ ਲਿਖਵਾਇਆ, ਤਿੰਨ ਰੂਪ ਇਹਦੇ ਹੁੰਦੇ ਆ, ਪੜ੍ਹਨਾ, ਪੜ੍ਹਾਉਣਾ, ਪੜ੍ਹਵਾਉਣਾ ਤੀਜੇ ਤੋਂ ਹਨਾ, ਕਰਨਾ, ਕਰਾਉਣਾ ਤੇ ਕਰਵਾਉਣਾ। ਆਪ ਕਰਨਾ ਇਹ ਸਿੰਪਲ ਰੂਪ ਹੈ, ਸਧਾਰਨ ਰੂਪ ਹੈ। ਦੂਜੇ ਤੋਂ ਕਰਵਾਉਣਾ ਤੇ ਤੀਜਾ ਰੂਪ ਹੈ, ਦੂਜਾ ਰੂਪ ਹੈ ਕਰਾਉਣਾ, ਸੌਰੀ ਕਰਾਉਣਾ, ਦੂਜਾ ਰੂਪ ਹੈ ਕਰਾਉਣਾ, ਤੀਜਾ ਹੈ ਕਰਵਾਉਣਾ ਵਵੇ ਵਾਲਾ। ਤੋ ਇਸ ਤਰ੍ਹਾਂ ਕਰਨਾ, ਕਰਾਉਣਾ ਤੇ ਕਰਵਾਉਣਾ, ਇਹ ਤਿੰਨ ਰੂਪ ਹੈ। ਇੱਥੇ ਸਧਾਰਨ ਕਿਰਿਆ ਬਿਲਕੁਲ ਠੀਕ ਹੈ। ਮੂਲ ਕਿਰਿਆ ਉਹ ਹੁੰਦੀ ਹੈ, ਮੂਲ ਕਿਰਿਆ ਉਹ ਹੁੰਦੀ ਹੈ ਜਿਵੇਂ ਪੜ੍ਹ, ਲਿਖ, ਗਾ, ਜਾ ਆਦਿ, ਇਹ ਮੂਲ ਕਿਰਿਆ। ਇਹਦੇ ਤੋਂ ਅੱਗੇ ਫਿਰ ਕਿਰਿਆ ਦੇ ਵੱਖ-ਵੱਖ ਰੂਪ ਬਣਦੇ ਆ। ਸਹਾਇਕ ਕਿਰਿਆ ਪੰਜਾਬੀ ਵਿੱਚ ਚਾਰ ਨੇ, ਸੀ, ਸਨ, ਹੈ ਤੇ ਹਨ, ਚਾਰ ਹੀ ਨੇ, ਯਾਦ ਰੱਖਿਓ। ਸੰਯੁਕਤ ਕਿਰਿਆ ਉਹ ਹੁੰਦੀ ਜਿਹੜੀ ਦੋ ਸ਼ਬਦੀ ਹੋਵੇ, ਜਿਹਦੇ ਵਿੱਚ ਦੋ ਜਾਂ ਦੋ ਤੋਂ ਵੱਧ ਸ਼ਬਦ ਜੁੜ ਕੇ ਫਿਰ ਸੰਯੁਕਤ ਕਿਰਿਆ ਦਾ ਨਿਰਮਾਣ ਕਰਦੇ ਆ। ਸਵਾਲ ਨੰਬਰ ਦਸ, ਅੱਜ ਦੀ ਸਾਰੀ ਸਾਰੀ ਕਲਾਸ ਕਿਰਿਆ ਦੇ ਉੱਤੇ ਹੀ ਆ। ਦੇਖੋ ਨਾ, ਕਿਰਿਆ ਦਾ ਪ੍ਰੇਰਨਾਰਥਕ ਰੂਪ ਦੱਸੋ। ਹੁਣੇ ਹੀ ਮੈਂ ਦੱਸਿਆ ਤੁਹਾਨੂੰ, ਉਕਰਨਾ, ਉਕਰਾਉਣਾ, ਉਕਰਾਇਆ ਗਿਆ, ਜਾਂ ਇਹ ਸਾਰੇ ਦੇ ਸਾਰੇ ਠੀਕ। ਸਵਾਲ ਨੰਬਰ ਦਸ ਦਾ ਉੱਤਰ ਤੁਸੀਂ ਦਿਓ, ਮੈਂ ਵੇਟ ਕਰਦਾ ਤੁਹਾਡੇ ਉੱਤਰ ਦੀ।
ਤੋ ਸਾਰਿਆਂ ਨੇ ਟਰਬਲ ਕਲਾਸਿਸ, ਜਿਹੜੇ ਇਹਦਾ ਮੀਨਿੰਗ ਹੈ ਵੀ ਜਿਹੜੇ ਟਰਬਲ, ਜਿਹੜੇ ਕਿਸੇ ਮੁਸ਼ਕਲ ਵਿੱਚ ਹੈ, ਉਹਨਾਂ ਨੂੰ ਕੱਢਣ ਵਾਲਾ ਇਹ ਪਲੇਟਫਾਰਮ ਹੈ। ਤੋ ਆਪ ਪੜ੍ਹੋ, ਹੋਰਨਾਂ ਨੂੰ ਪੜ੍ਹਾਓ, ਦੋਸਤਾਂ ਮਿੱਤਰਾਂ ਨੂੰ ਵੀ ਦੱਸੋ, ਵਧੀਆ ਤਿਆਰੀ ਕਰੋ। ਇਸ ਤਰ੍ਹਾਂ ਦਾ ਵਧੀਆ ਕੰਟੈਂਟ, ਕੁਆਲਿਟੀ ਦਾ ਕੰਟੈਂਟ ਜਿਹੜਾ ਕਿ ਤੁਹਾਨੂੰ ਮਿਲ ਰਿਹਾ, ਇਸ ਨੂੰ ਲੈਣ ਵਾਸਤੇ, ਪੜ੍ਹਨ ਵਾਸਤੇ, ਸੁਣਨ ਵਾਸਤੇ ਸਾਨੂੰ ਇਸੇ ਤਰ੍ਹਾਂ ਜੁੜੇ ਰਹੋ, ਪਰਿਵਾਰ 'ਚ ਵਾਧਾ ਕਰੋ ਤੇ ਆਪਾਂ ਛੇਤੀ ਤੋਂ ਛੇਤੀ ਜਿਹੜਾ ਹੈ ਇਸ ਨੂੰ ਵਧੀਆ ਪਲੇਟਫਾਰਮ ਬਣਾ ਕੇ ਤੇ ਤੁਹਾਡੇ ਨਾਲ ਲਾਈਵ ਆ ਕੇ ਮੈਂ ਡਿਸਕਸ ਕਰ ਸਕਾਂ। ਫਿਰ ਦੇਖੋ ਆਪਾਂ ਕਿਸ ਤਰੀਕੇ ਨਾਲ ਪੜ੍ਹਦੇ ਹਾਂ, ਈਜ਼ੀ ਵੇ ਨਾਲ ਸਾਰੇ ਕਨਸੈਪਟ ਕਲੀਅਰ। ਕਿਰਿਆ ਦਾ ਪ੍ਰੇਰਨਾਰਥਕ ਰੂਪ ਉਕਰਾਉਣਾ, ਐੜਾ ਆਪਸ਼ਨ ਬਿਲਕੁਲ ਠੀਕ ਹੈ, ਜਿਵੇਂ ਆਪਾਂ ਉੱਥੇ ਪੜ੍ਹਿਆ ਆਪ ਉਕਰਨਾ, ਪ੍ਰੇਰਨਾ ਦੇ ਕੇ ਕਰਾਉਣਾ, ਤੇ ਜੇ ਤੀਜੇ ਨੂੰ ਪ੍ਰੇਰਨਾ ਦੇਣੀ ਹੋਵੇ ਤੀਜੇ ਥਾਂ ਤੇ ਤਾਂ ਫਿਰ ਉਹਦਾ ਬਣੂਗਾ ਦੂਹਰੀ ਪ੍ਰੇਰਨਾਰਥਕ ਕਿਰਿਆ ਦੀ ਗੱਲ ਜੇ ਕਰੀਏ ਫਿਰ ਆਊਗਾ ਉਕਰਵਾਉਣਾ, ਫਿਰ ਬਾਬਾ ਆ ਜਾਊਗਾ ਉਕਰਵਾਉਣਾ, ਇਹ ਆ ਜੂ। ਇਹ ਤੀਜਾ ਰੂਪ ਹੈ। ਦੂਜਾ ਰੂਪ ਇਹ ਵਾਲਾ ਹੈ ਜਿਹੜਾ ਇੱਥੇ ਲਿਖਿਆ ਹੋਇਆ, ਪਹਿਲਾ ਰੂਪ ਹੈਗਾ ਉਕਰਨਾ। ਤੋ ਦਸਵੇਂ ਦਾ ਉੱਤਰ ਆ ਚੁੱਕਿਆ ਜੀ। ਗਿਆਰਾਂ ਨੰਬਰ ਸਵਾਲ, ਕਿਰਿਆ ਦਾ ਉਹ ਰੂਪ, ਕਿਰਿਆ ਦਾ ਉਹ ਰੂਪ, ਸਵਾਲ ਧਿਆਨ ਨਾਲ ਪੜ੍ਹੋ, ਸਟੇਟਮੈਂਟ ਪੜ੍ਹੋ। ਕਿਰਿਆ ਦਾ ਉਹ ਰੂਪ ਜਿਹੜਾ ਇੱਕ ਤੋਂ ਵਧੇਰੇ ਕਿਰਿਆ ਸ਼ਬਦਾਂ ਦੇ ਸੰਯੋਗ ਤੋਂ ਬਣਿਆ ਹੋਵੇ। ਜਿਵੇਂ ਮੈਂ ਤੁਹਾਨੂੰ ਦੱਸਿਆ, ਇੱਕ ਤੋਂ ਵੱਧ ਸ਼ਬਦ ਜੁੜ ਕੇ ਜਦੋਂ ਕਿਰਿਆ ਦਾ ਕੋਈ ਰੂਪ ਬਣਦਾ ਤਾਂ ਉਸਨੂੰ ਕੀ ਕਹਿੰਦੇ? ਕਿਰਿਆ ਦਾ ਉਹ ਉਹ ਰੂਪ ਜਿਹੜਾ ਇੱਕ ਤੋਂ ਵਧੇਰੇ ਸ਼ਬਦਾਂ ਤੋਂ ਜੁੜ ਕੇ ਬਣਿਆ ਹੋਵੇ। ਦੂਹਰੀ ਪ੍ਰੇਰਨਾਰਥਕ ਕਿਰਿਆ, ਸੰਯੁਕਤ ਕਿਰਿਆ, ਇਕਹਿਰੀ ਕਿਰਿਆ ਜਾਂ ਸੰਸਰਗੀ ਕਿਰਿਆ। ਇਹ ਕਿਰਿਆ ਦੇ ਇੰਨੇ ਮਹੱਤਵਪੂਰਨ ਪ੍ਰਸ਼ਨ, ਇਹਨਾਂ ਨੂੰ ਨੋਟ ਕਰ ਲਓ, ਸਾਰੇ ਪੜ੍ਹ ਲਓ ਆਪ ਤੇ ਪੜ੍ਹਾਓ ਅੱਗੇ ਵੀ। ਅੱਛਾ, ਇੱਕ ਗੱਲ ਹੈ, ਬਹੁਤ ਇੱਦਾਂ ਦੇ ਵੀ ਲੋਕ ਹੈਗੇ ਆ ਜਿਹੜੇ ਕਾਪੀ ਕਰ ਲੈਂਦੇ ਆ ਵੀ ਸਟਾ ਇੱਥੋਂ ਕਰਕੇ ਉਦੋਂ ਬਾਅਦ ਆਪਣੇ ਚੈਨਲ ਤੇ ਪਾ ਦੇਣਗੇ। ਅੱਛਾ, ਇਹ ਵੀ ਇਹ ਵੀ ਕੰਮ ਚੱਲਦਾ ਭਾਈ। ਤੋ ਇਸ ਕਰਕੇ ਜ਼ਿਆਦਾ ਸੇਵਾ ਕਰਨ ਦਾ ਵੀ ਕੋਈ ਜ਼ਿਆਦਾ ਫਲ ਨਹੀਂ ਮਿਲਦਾ। ਫਲ ਤਾਂ ਕਾਹਦਾ ਮਿਲਣਾ, ਲਾਈਕ ਸ਼ੇਅਰ ਸਬਸਕ੍ਰਾਈਬ ਤਾਂ ਕਰਨਾ ਨਹੀਂ, ਬਲਕਿ ਉਹ ਚੀਜ਼ ਲੈ ਕੇ ਕਾਪੀ ਕਰਕੇ। ਇੱਦਾਂ ਹੋਇਆ ਮੇਰੇ ਨਾਲ, ਮੈਂ ਤੁਹਾਨੂੰ ਕਦੇ ਫੇਰ ਇਹ ਸਟੋਰੀ ਦੱਸੂੰਗਾ, ਤੁਸੀਂ ਹੈਰਾਨ ਹੋਵੋਗੇ ਵੀ ਅੱਛਾ ਇੱਦਾਂ ਦੇ ਵੀ ਲੋਕ ਹੁੰਦੇ ਆ। ਖੈਰ, ਕਿਰਿਆ ਦਾ ਰੂਪ ਜਿਹੜਾ ਇੱਕ ਤੋਂ ਵਧੇਰੇ ਕਿਰਿਆ ਸ਼ਬਦਾਂ ਦੇ ਸੰਯੋਗ ਤੋਂ ਬਣਿਆ ਹੋਵੇ ਉਸ ਨੂੰ ਕੀ ਕਹਿੰਦੇ ਆ? ਦੂਹਰੀ ਪ੍ਰੇਰਨਾਰਥਕ ਕਿਰਿਆ ਨਹੀਂ ਕਹਿੰਦੇ, ਪਿੱਛੇ ਆਪਾਂ ਪੜ੍ਹ ਲਿਆ। ਇਕਹਿਰੀ ਕਿਰਿਆ ਨਹੀਂ, ਇਕਹਿਰੀ ਹੁੰਦੀ ਇੱਕ ਸ਼ਬਦ ਦੀ ਕਿਰਿਆ ਇਕੱਲੀ ਵਿਚਰਦੀ ਜਿਹੜੀ, ਸੰਸਰਗੀ ਵੀ ਨਹੀਂ। ਐਡਾ ਆਪਸ਼ਨ ਸੰਯੁਕਤ ਕਿਰਿਆ, ਜਿਹੜਾ ਕਿ ਮੈਂ ਜਿਹੜਾ ਕਿ ਮੈਂ ਪਿੱਛੇ ਤੁਹਾਨੂੰ ਦੱਸਿਆ ਵੀ ਸੀਗਾ। ਸਵਾਲ ਨੰਬਰ ਬਾਰਾਂ, ਜਿਸ ਵਾਕ ਵਿੱਚ ਮੂਲ ਕਿਰਿਆ ਨਾ ਹੋਵੇ, ਧਿਆਨ ਨਾਲ ਪੜ੍ਹੋ ਵਾਕ ਤੇ ਫਿਰ ਇਹਦਾ ਉੱਤਰ ਦਿਓ। ਜਿਸ ਵਾਕ ਵਿੱਚ ਮੂਲ ਕਿਰਿਆ ਨਾ ਹੋਵੇ ਉਹਦੇ ਵਿੱਚ ਆਈ ਹੋਈ ਕਿਰਿਆ ਕੀ ਅਖਵਾਉਂਦੀ ਹੈ? ਸਵਾਲ ਪੂਰਾ ਇਹ ਹੈ, ਜਿਸ ਵਾਕ ਵਿੱਚ ਮੂਲ ਕਿਰਿਆ ਦੀ ਅਣਹੋਂਦ ਹੋਵੇ ਪਰ ਉਹਦੇ ਵਿੱਚ ਜਿਹੜੀ ਕਿਰਿਆ ਵਿਚਰ ਰਹੀ ਹੈ ਉਸ ਨੂੰ ਅਸੀਂ ਕੀ ਕਹਿੰਦੇ ਹਾਂ? ਦੂਹਰੀ ਪ੍ਰੇਰਨਾ ਪ੍ਰੇਰਨਾਰਥਕ ਕਿਰਿਆ ਹੁੰਦੀ ਹੈ, ਸੰਯੁਕਤ ਕਿਰਿਆ ਹੁੰਦੀ ਹੈ, ਇਕਹਿਰੀ ਕਿਰਿਆ ਹੁੰਦੀ ਹੈ। ਇੱਕ ਆਪਸ਼ਨ ਇਹਦਾ ਬਣਦਾ ਸੀ, ਸਹੀ ਆਪਸ਼ਨ ਜਿਹੜਾ ਬਣਦਾ ਸੀ ਉਹ ਬਣਦਾ ਸੀ ਸਹਾਇਕ ਕਿਰਿਆ। ਕੀ ਉਹ ਸਹਾਇਕ ਕਿਰਿਆ ਹੁੰਦੀ ਹੈ?
ਲਓ, ਜਿਸ ਵਾਕ ਵਿੱਚ ਮੂਲ ਕਿਰਿਆ ਨਾ ਹੋਵੇ, ਅੱਛਾ ਮੂਲ ਕਿਰਿਆ ਨਹੀਂ ਹੈਗੀ, ਉਸ ਵਾਕ ਵਿੱਚ ਵਰਤੀ ਗਈ ਕਿਰਿਆ ਕੀ ਅਖਵਾਉਂਦੀ ਹੈ? ਤੇ ਇਕਹਿਰੀ ਕਿਰਿਆ ਸੰਸਰਗੀ ਕਿਰਿਆ। ਦੱਸੋ ਜੀ, ਵੈਸੇ ਤਾਂ ਬਹੁਤ ਸੌਖਾ ਹੈ, ਜਿਨ੍ਹਾਂ ਦਾ ਕਨਸੈਪਟ ਕਲੀਅਰ ਹੈ ਯਾਦ ਰੱਖੋ। ਇੱਥੇ ਮੈਂ ਥੋੜਾ ਜਿਹਾ ਲਿਖ ਦੇਣਾ ਇਹਦੇ ਬਾਰੇ। ਉਹ ਕਹਿੰਦਾ ਕਿ ਅ ਬਲਜੀਤ ਬਹੁਤ ਸੁਚੱਜੀ ਕੁੜੀ ਹੈ। ਲਓ, ਇਹ ਵਾਕ ਹੈ, ਇਹਦੇ ਵਿੱਚ ਜਿਹੜੀ ਕਿਰਿਆ ਹੈ ਕਿਹੜੀ ਹੈ? ਬਲਜੀਤ ਬਹੁਤ ਸੁਚੱਜੀ। ਆ ਜਿਹੜਾ ਬਹੁਤ ਸੁਚੱਜੀ ਹੈ ਇਹ ਬਲਜੀਤ ਦਾ ਵਿਸ਼ੇਸ਼ਣ ਹੈ, ਯਾਨੀ ਕਿ ਕਰਤਾ ਦਾ ਕਹਿ ਲਓ, ਨਾਮ ਪੜਨਾਮ ਦਾ ਵਿਸ਼ੇਸ਼ਣ ਹੈ, ਬਹੁਤ ਸੁਚੱਜੀ। ਠੀਕ ਹੈ, ਬਲਜੀਤ ਕੁੜੀ ਹੈ, ਬਹੁਤ ਸੁਚੱਜੀ ਕੁੜੀ ਹੈ। ਹੁਣ ਲੜਕੀ ਵੀ ਹੋਣਾ ਉਹਦਾ ਉਹਦੀ ਵਿਸ਼ੇਸ਼ਤਾ ਹੀ ਹੈ, ਇਹ ਵੀ ਵਿਸ਼ੇਸ਼ਣ ਹੈ। ਹੈ ਹੈ ਇੱਥੇ ਜਿਹੜੀ ਹੈ ਉਹ ਕੱਲੀ ਕਿਰਿਆ ਹੈ ਹੈ। ਹੁਣ ਇੱਥੇ ਜਿਹੜੀ ਹੈ ਕਿਰਿਆ, ਇਸ ਵਾਕ ਦੇ ਵਿੱਚ ਮੂਲ ਕਿਰਿਆ ਹੈ ਨਹੀਂ। ਮੂਲ ਕਿਰਿਆ ਨਾ ਹੋਣ ਕਰਕੇ ਇਸ ਵਾਕ ਵਿੱਚ ਜਿਹੜੀ ਕਿਰਿਆ ਹੈ ਵਰਤੀ ਗਈ, ਫਿਰ ਉਹ ਕੀ ਹੋ ਗਿਆ? ਵੈਸੇ ਆਮ ਤੌਰ ਤੇ ਤਾਂ ਹੈ ਸਹਾਇਕ ਕਿਰਿਆ ਹੁੰਦੀ ਹੈ, ਹਨ, ਸੀ, ਸਨ, ਚਾਰ ਸਹਾਇਕ ਕਿਰਿਆਵਾਂ ਨੇ, ਪਰ ਵਾਕ ਦੇ ਇਸ ਪ੍ਰਸੰਗ ਦੇ ਵਿੱਚ ਜਦੋਂ ਮੂਲ ਕਿਰਿਆ ਦੀ ਅਣਹੋਂਦ ਹੋਵੇ ਤਾਂ ਇਸ ਨੂੰ ਕੀ ਕਹਿੰਦੇ ਆ? ਸੰਸਰਗੀ ਕਿਰਿਆ ਕਹਿੰਦੇ। ਸੱਸਾ ਆਪਸ਼ਨ। ਜਿਨ੍ਹਾਂ ਦਾ ਕਨਸੈਪਟ ਕਲੀਅਰ ਜ਼ਰੂਰ ਲਾਈਕ ਕਰ ਦਿਓ, ਨਾਲ ਉਹ ਵੀ ਮਤਲਬ ਕਮੈਂਟ ਕਰਕੇ ਦੱਸ ਦਿਓ ਵੀ ਹਾਂ ਸਵਾਦ ਆ ਗਿਆ ਜੀ। ਸਵਾਲ ਨੰਬਰ ਤੇਰਾਂ, ਬੁਝਾਰਤਾਂ ਦਾ ਉਦੇਸ਼ ਕੀ ਹੈ? ਥੋੜੇ ਜਿਹੇ ਸਵਾਲ ਹੋਰ ਆ ਗਏ, ਪੜੋ ਜੀ। ਮਨੋਰੰਜਨ, ਬੁੱਧੀ ਪ੍ਰੀਖਿਆ, ਦੋਵੇਂ ਹੀ, ਕੇਵਲ ਊੜਾ। ਸਵਾਲ ਸਵਾਲ ਬਹੁਤ ਸੌਖਾ ਹੈ। ਬੁਝਾਰਤਾਂ ਜਿਹੜੀਆਂ ਹੁੰਦੀਆਂ ਨੇ ਆਮ ਆਪਾਂ ਪਾਉਂਦੇ ਸੀ, ਹੁਣ ਤਾਂ ਘਟ ਗਈਆਂ। ਉਹ ਬੁਝਾਰਤਾਂ ਦਾ ਉਦੇਸ਼ ਕੀ ਹੁੰਦਾ ਸੀ, ਉਹਦਾ ਪ੍ਰਯੋਜਨ ਕੀ ਹੁੰਦਾ ਸੀ? ਲੋਕ ਬੁਝਾਰਤਾਂ ਪਾਉਂਦੇ ਤੇ ਪੁੱਛਦੇ ਤੇ ਬੁੱਝਦੇ ਕਿਉਂ ਹੁੰਦੇ ਸਨ? ਉਹਦਾ ਇੱਕ ਮਨੋਰੰਜਨ ਹੁੰਦਾ ਸੀ, ਬੁੱਧੀ ਪ੍ਰੀਖਿਆ ਹੁੰਦੀ ਸੀ। ਦੋਵੇਂ ਸਹੀ, ਈਡੀ ਆਪਸ਼ਨ ਬਿਲਕੁਲ ਰਾਈਟ ਹੈ। ਕੁਐਸਚਨ ਨੰਬਰ ਚੌਦਾਂ, ਕੋ ਨਾ ਤੁਰੀ ਤੇ ਬਾਬਾ ਧਿਆਈ। ਕੋ ਨਾ ਤੁਰੀ ਬਾਬਾ ਧਿਆਈ ਵਾਕ ਵਿੱਚ ਇਹ ਵਾਕ ਹੈ ਕੀ ਹੈ? ਕੋ ਨਾ ਤੁਰੀ ਤੇ ਬਾਬਾ ਧਿਆਈ, ਇਹਦਾ ਮਤਲਬ ਹੈ ਵੀ ਅਜੇ ਕੰਮ ਸ਼ੁਰੂ ਵੀ ਨਹੀਂ ਕੀਤਾ ਤੇ ਪਹਿਲਾਂ ਹੀ ਵਿਘਨ ਪੈਣੇ ਸ਼ੁਰੂ ਹੋ ਗਏ, ਜਾਂ ਪਹਿਲਾਂ ਹੀ ਇੱਦਾਂ ਦੀਆਂ ਮੰਗਾਂ ਉਠਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਉਦੋਂ ਫਿਰ ਇਹ ਸਿਆਣੇ ਅਖਾਣ ਬੋਲਦੇ, ਕੋ ਨਾ ਤੁਰੀ ਤੇ ਬਾਬਾ ਧਿਆਈ ਹੈ, ਬਾਬਾ ਮੈਨੂੰ ਤਾਂ ਪਿਆਸ ਲੱਗ ਗਈ, ਅਜੇ ਤੱਕ ਕੋ ਪੈਂਡਾ ਨਹੀਂ ਕੀਤਾ। ਮੁਹਾਵਰਾ ਹੈ, ਅਖਾਣ ਹੈ, ਬੁਝਾਰਤ ਹੈ ਜਾਂ ਕਹਿ ਮੁੱਕਰਨੀ ਹੈ? ਇਹ ਤਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੈ। ਅਖਾਣ ਅਤੇ ਮੁਹਾਵਰੇ ਬਹੁਤ ਇੰਪੋਰਟੈਂਟ ਨੇ, ਮੈਂ ਵਾਰ-ਵਾਰ ਕਹਿ ਰਿਹਾ ਜਿਹੜੇ ਪੇਪਰ ਦੀ ਤਿਆਰੀ ਕਰ ਰਿਹਾ, ਅਖਾਣ ਮੁਹਾਵਰੇ ਆਪਦੇ ਘਰਾਂ ਚੋਂ ਪੜ੍ਹੋ, ਸੁਣੋ, ਦਾਦਿਆਂ ਪੜਦਾਦਿਆਂ ਤੋਂ, ਨਾਨੀਆਂ ਨਾਨਿਆਂ ਤੋਂ ਬੈਠੋ ਉਹਨਾਂ ਦੇ ਕੋਲ, ਬਜ਼ੁਰਗਾਂ ਦੇ ਕੋਲ ਗੱਲਾਂ ਬਾਤਾਂ ਕਰੋ, ਉਹਨਾਂ ਦੇ ਨਾਲ ਨਾਮ ਪੜਨਾਮ ਆਉਂਦੇ, ਉਹਨਾਂ ਨੂੰ ਨੋਟ ਕਰਿਓ। ਜੇ ਮੈਂ ਕੱਲ੍ਹ ਰਾਤੀ ਤਾਜ਼ਾ ਤਾਜ਼ਾ ਸੁਣਿਆ ਇੱਕ ਅਖਾਣ, ਕਹਿੰਦੇ ਕਿੱਥੇ ਰਾਮ ਰਹਿਮ ਕਿੱਥੇ ਟੈਂ ਟੈਂ।
ਕਿੱਥੇ ਰਾਮ ਰਾਮ, ਕਿੱਥੇ ਟੈਂ ਟੈਂ, ਜਦੋਂ ਸਥਿਤੀ ਹੀ ਉਲਟੀ ਹੋ ਜੇ। ਤੋ ਕੋ ਨਾ ਤੁਰੀ ਤੇ ਬਾਬਾ ਧਿਆਈ ਦਾ ਸਹੀ ਉੱਤਰ ਹੈ ਅਖਾਣ। ਐਡਾ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ ਪੰਦਰਾਂ, ਬੁਝਾਰਤ ਵਿੱਚ ਕੀ ਕੀ ਸ਼ਾਮਲ ਹੁੰਦਾ ਹੈ? ਰਸ, ਅਦਭੁਤਤਾ, ਕਲਪਨਾ, ਮੌਖਿਕਤਾ। ਕੀ ਲੱਗਦਾ ਤੁਹਾਨੂੰ ਇਸ ਸਵਾਲ ਬਾਰੇ ਕਿ ਸਵਾਲ ਸਹੀ ਹੈ? ਮੈਂ ਸਵਾਲ ਜਦੋਂ ਪੜ੍ਹਿਆ ਕਿ ਮੇਰੀ ਪੀਪੀਟੀ 'ਚ ਇਹ ਸਵਾਲ ਹੈ ਤੇ ਮੈਂ ਸੋਚਿਆ ਵੀ ਯਾਰ ਇਹ ਸਵਾਲ ਦਾ ਆਪਸ਼ਨ ਕਿਹੜਾ ਰਾਈਟ ਹੋ ਸਕਦਾ। ਬੁਝਾਰਤ ਵਿੱਚ ਕੀ ਕੀ ਸ਼ਾਮਲ ਹੁੰਦਾ ਹੈ? ਨੋ ਡਾਊਟ ਰਸ ਹੁੰਦਾ ਹੈ, ਸਵਾਦ ਆਉਂਦਾ ਹੈ ਤਾਂ ਫਿਰ ਹੀ ਆਪਾਂ ਬੁਝਾਰਤਾਂ ਪੁੱਛਦੇ ਆ ਨਾ, ਬੁਝਾਰਤਾਂ ਪਾਉਂਦੇ ਆ, ਟਾਈਮ ਦਿੰਨੇ ਆ ਆਪਾਂ ਬੁਝਾਰਤਾਂ ਨੂੰ। ਸਵਾਦ ਤਾਂ ਬਹੁਤ ਆਉਂਦਾ ਜਦੋਂ ਕਿਸੇ ਦੇ ਦਿਮਾਗ ਦੀ ਪਰਖ ਹੁੰਦੀ ਹੈ, ਸਵਾਦ ਆ ਰਿਹਾ ਹੁੰਦਾ ਹੈ ਨਾ, ਰਸ ਹੁੰਦਾ, ਨੋ ਡਾਊਟ ਰਸ ਹੁੰਦਾ। ਅਦਭੁਤਤਾ ਵੀ ਹੁੰਦੀ ਹੈ, ਆਪਾਂ ਨੂੰ ਕੁਝ ਦਾ ਕੁਝ ਹੋਰ ਹੀ ਬਣਾ ਕੇ ਪੇਸ਼ ਕਰ ਦਿੰਦੇ ਆ ਬੁਝਾਰਤ ਦੇ ਵਿੱਚ। ਜਿਵੇਂ ਆਪਾਂ ਬੋਲਦੇ ਹਾਂ ਕਿ ਮਾਂ ਜੰਮੀ ਨਹੀਂ ਪਿਓ ਕੋਠੇ, ਧੀ ਕੋਠੇ ਜਾਂ ਪੁੱਤ ਕੋਠੇ ਤੇ ਜਾਂ ਜੋ ਵੀ ਹੈ, ਅੱਗ ਤੇ ਧੂੰਆਂ। ਉਹ ਦੇਖੋ ਵੀ ਮਾਂ ਦਾ ਤੇ ਜਨਮ ਹੀ ਨਹੀਂ ਲਿਆ ਤੇ ਪੁੱਤ ਕੋਠੇ ਤੇ ਵੀ ਚਲਾ ਗਿਆ, ਇੱਦਾਂ ਕਿੱਦਾਂ ਹੋ ਸਕਦਾ ਬਈ? ਇਹ ਅਦਭੁਤਤਾ ਹੈ। ਫਿਰ ਕਲਪਨਾ ਸ਼ਕਤੀ ਵੇਖੋ ਇਹਦੇ ਚ ਕਿੰਨੀ ਕਮਾਲ ਦੀ ਵਰਤੀ ਹੈ ਨਾ। ਇਸੇ ਤਰ੍ਹਾਂ ਮੌਖਿਕਤਾ, ਮੌਖਿਕਤਾ ਦਾ ਮਤਲਬ ਹੁੰਦਾ ਮੂੰਹ ਜ਼ਬਾਨੀ, ਅਹ ਸੀਨਾ ਬਸੀਨਾ ਇੱਕ ਤੋਂ ਅੱਗੇ ਆਪ ਚੱਲਦੀ ਜਾਵੇ। ਜਿਵੇਂ ਮੈਂ ਤੁਹਾਨੂੰ ਦੱਸਤੀ, ਤੁਸੀਂ ਆਪਣੇ ਬੱਚਿਆਂ ਨੂੰ ਦੱਸਤੀ, ਤੁਹਾਡੇ ਬੱਚਿਆਂ ਨੇ ਆਪਣੇ ਬੱਚਿਆਂ ਨੂੰ ਦੱਸਤੀ, ਇੱਦਾਂ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ। ਤੋ ਬੁਝਾਰਤ ਵਿੱਚ ਕੀ ਕੀ ਸ਼ਾਮਲ ਹੁੰਦਾ? ਤਾਂ ਸਾਰੇ ਹੈਗੇ ਆ, ਇਹ ਤਾਂ ਸਾਰੇ ਹੈਗੇ, it means ਕਿ ਹਾਹਾ ਆਪਸ਼ਨ ਬਣਦੀ ਸਾਰੇ, ਤੋ ਇਹ ਸਾਰੇ ਹੀ ਹੈਗੇ, ਮੇਰੇ ਅਨੁਸਾਰ ਸਾਰੇ ਹੈਗੇ। ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸ ਦਿਓ। ਸਵਾਲ ਨੰਬਰ ਸੋਲਾਂ, ਮੁਹਾਵਰਾ ਕਿਸ ਭਾਸ਼ਾ ਦਾ ਸ਼ਬਦ ਹੈ? ਮੁਹਾਵਰਾ ਅਰਬੀ ਦਾ, ਫਾਰਸੀ ਦਾ, ਉਰਦੂ ਦਾ, ਸੰਸਕ੍ਰਿਤ ਦਾ। ਇਹੀ ਕਲਾਸ ਕਿਤੇ ਹਿੰਦੀ ਭਾਸ਼ਾ 'ਚ ਹੁੰਦੀ, ਮਤਲਬ ਹਿੰਦੀ ਵਾਲਿਆਂ ਵਾਸਤੇ ਹੁੰਦੀ, ਦੇਖਿਓ ਕਿੱਦਾਂ ਲੋਕ ਪਸੰਦ ਵੀ ਕਰਦੇ ਆ, ਸ਼ੇਅਰ ਵੀ ਕਰਦੇ ਆ, ਦੂਜਿਆਂ ਤੱਕ ਪਹੁੰਚਾਉਂਦੇ ਵੀ ਆ। ਮਤਲਬ ਪੰਜਾਬੀਓ ਦੇਖ ਲਓ, ਇਹ ਧੱਬਾ ਨਾ ਲਵਾ ਲਿਓ ਕਿਤੇ, ਕਿਉਂਕਿ ਸਾਡੇ ਲੋਕ ਨਾ ਇਹ ਚਾਹੁੰਦੇ ਤਾਂ ਸਾਰਾ ਕੁਛ ਹੈ। ਇਹਨੂੰ ਬਾਬਾ ਜੀ ਨੇ ਬਾਣੀ 'ਚ ਬੜਾ ਸੋਹਣਾ ਕਿਹਾ, ਉਹ ਕਹਿੰਦੇ ਐਸਾ ਜੱਗ ਦੇਖਿਆ ਜੁਆਰੀ, ਸਭ ਸੁੱਖ ਮੰਗੈ ਨਾਮ ਵਿਸਾਰੀ। ਗੁਰੂ ਨਾਨਕ ਸਾਹਿਬ ਕਹਿੰਦੇ ਸੰਸਾਰ ਦੇਖਿਆ, ਇਹਦਾ ਸੁਭਾਅ ਦੇਖੋ, ਜੂਏ ਦੀ ਜੂਏ ਬਾਜਾਂ ਵਾਲਾ, ਕਿ ਜੂਏ ਦੇ ਵਿੱਚ ਤਾਂ ਸਾਰਾ ਕੁਝ ਲਾਤਾ ਤੇ ਹਾਰ ਗਿਆ। ਉਹ ਚਾਹੁੰਦਾ ਵੀ ਜੂਏ ਦੀ ਬਾਜੀ ਖੇਡ ਕੇ ਸਾਰੇ ਸੁੱਖ ਲੈ ਲਵਾਂ, ਇੱਦਾਂ ਕਿੱਦਾਂ ਹੋ ਜੂ ਬਈ? ਭਾਵ ਉਹਦਾ ਇਹ ਹੈ ਵੀ ਚਾਹੁੰਦਾ ਤਾਂ ਹੈ ਸਭ ਕੁਝ ਮਿਲੇ, ਪਰ ਜਿਹਦੇ ਵਾਸਤੇ ਮਿਲਣਾ ਉਸ ਨੂੰ ਵਿਸਾਰ ਰਿਹਾ, ਉਸ ਦਾ ਧਿਆਨ ਕੋਈ ਨਹੀਂ। ਉਹ ਇਹ ਗੱਲ ਹੈ ਵੀ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹੋ ਜਿਹਾ ਕੰਟੈਂਟ ਮਿਲੇ ਤੇ ਫਿਰ ਤੁਹਾਡਾ ਫਰਜ਼ ਬਣਦਾ ਵੀ ਇਹਨੂੰ ਮਤਲਬ ਬੁਲੰਦੀਆਂ ਤੇ ਪਹੁੰਚਾ ਦਿਓ ਨਾ, ਨਹੀਂ ਤਾਂ ਫਿਰ ਮੈਂ ਕੱਲ੍ਹ ਨੂੰ ਸ਼ੱਟ ਡਾਊਨ ਕਰ ਦੂੰ, ਚੱਲ ਯਾਰ ਛੱਡ, ਆਪਾਂ ਨੂੰ ਕੀ ਲੋੜ ਐ ਐਵੇਂ ਮਿਹਨਤ ਕਰਨ ਦੀ, ਦਿਮਾਗ ਖਰਾਬ ਕਰਨ ਦੀ, ਇਹਦੇ ਨਾਲੋਂ ਚੰਗਾ ਆਪਦਾ ਪੜ੍ਹਾਂਗੇ ਲਿਖਾਂਗੇ, ਹਨਾ। ਕੋਈ ਕਿਸੇ ਨੂੰ ਦੇ ਲਿਆ ਤਾਂ ਕੁਛ ਨਹੀਂ ਰਿਹਾ, ਤੁਹਾਡਾ ਆਪਣਾ ਕੰਮ ਹੈ, ਮੇਰਾ ਆਪਣਾ ਕੰਮ ਹੈ। ਪਰ ਇੱਕ ਗੱਲ ਹੈ, ਜੇ ਤੁਸੀਂ ਕਿਤੇ ਕੁਛ ਲੈਂਦੇ ਹੋ ਤੇ ਤੁਹਾਡਾ ਫਰਜ਼ ਬਣਦਾ। ਮੁਹਾਵਰਾ ਕਿਸ ਭਾਸ਼ਾ ਦਾ ਸ਼ਬਦ ਹੈ? ਅਰਬੀ ਦਾ। ਭੁੱਲਦਾ ਹੀ ਨਹੀਂ ਤੁਹਾਨੂੰ ਸਾਰਿਆਂ ਨੂੰ, ਯਾਦ ਰੱਖੋ ਅਰਬੀ ਦੇ ਬਹੁਤ ਸ਼ਬਦ ਹੈ ਜਿਹੜੇ ਪੰਜਾਬੀ ਚ ਆਏ, ਸਵਾਲ ਸਵਾਲ ਆਉਂਦੇ ਇਹਦੇ ਮਾਸਟਰ ਕੇਡਰ ਵਾਲੇ ਵੀ ਧਿਆਨ ਰੱਖਣ। ਵਾਕ ਅੰਸ਼ ਵਿੱਚ ਸਿਰਜਣਾ ਹੁੰਦੀ ਹੈ ਬੁਝਾਰਤ ਦੀ, ਅਖਾਣ ਦੀ, ਮੁਹਾਵਰੇ ਦੀ, ਕਹਿ ਮੁਕਰਨੀਆਂ ਦੀ? ਵਾਕ ਅੰਸ਼। ਵਾਕ ਅੰਸ਼ ਹੁੰਦਾ ਵਾਕ ਦਾ ਅੰਸ਼, ਵਾਕ ਪਲੱਸ ਅੰਸ਼, ਵਾਕ ਦਾ ਹਿੱਸਾ, ਵਾਕ ਦਾ ਹਿੱਸਾ ਹੁੰਦਾ ਵਾਕ ਅੰਸ਼। ਵਾਕ ਅੰਸ਼ ਵਿੱਚ ਸਿਰਜਣਾ ਹੁੰਦੀ ਹੈ। ਕਿਸ ਦੀ ਸਿਰਜਣਾ ਹੁੰਦੀ ਹੈ? ਬੁਝਾਰਤ ਦੀ, ਅਖਾਣ ਦੀ, ਮੁਹਾਵਰੇ ਦੀ ਜਾਂ ਫਿਰ ਕਹਿ ਮੁਕਰਨੀਆਂ ਦੀ? ਹਾਂਜੀ ਪਿਆਰਿਓ, ਦੋ ਜੀ ਉੱਤਰ। ਵਾਕ ਅੰਸ਼ ਵਿੱਚ ਬੁਝਾਰਤ ਸਮ ਟਾਈਮ ਉਪਵਾਕ ਜਾਂ ਵਾਕ ਦਾ ਰੂਪ ਧਾਰਨ ਕਰ ਜਾਂਦੀ ਹੈ। ਅਖਾਣ ਵੀ ਲੰਬਾ ਹੁੰਦਾ ਹੈ, ਕਹਿ ਮੁਕਰਨੀਆਂ ਵੀ ਲੰਬੀਆਂ ਹੁੰਦੀਆਂ, ਤਾਂ ਈਡੀ ਆਪਸ਼ਨ ਬਿਲਕੁਲ ਰਾਈਟ ਹੈ। ਜਿਵੇਂ ਆਪਾਂ ਕਹਿੰਦੇ ਅੱਖਾਂ ਦਿਖਾਉਣਾ, ਅੱਖਾਂ ਦਿਖਾਉਣਾ ਹਨਾ, ਢੇਲੇ ਕੱਢਣਾ, ਅੱਖਾਂ ਦਿਖਾਉਣਾ, ਔਰ ਬੁੱਧੂ ਬਣਾਉਣਾ, ਉੱਲੂ ਬਣਾਉਣਾ, ਚੜ੍ਹਦੀ ਕਲਾ ਹੋ ਜਾਣੀ, ਇਹ ਸਾਰੇ ਵਾਕ ਅੰਸ਼ ਨੇ। ਤੋ ਸਤਾਰਾਂ ਦਾ ਈਡੀ ਬਿਲਕੁਲ ਠੀਕ ਹੈ। ਸਵਾਲ ਨੰਬਰ ਅਠਾਰਾਂ, ਕਮਲੇ ਨੂੰ ਕਟੋਰਾ ਲੱਭਾ, ਮਤਲਬ ਭਾਂਡਾ ਲੱਭਾ, ਉਹ ਪਾਣੀ ਪੀ ਪੀ ਆਫਰ ਗਿਆ, ਕੀ ਹੈ? ਅਖਾਣ, ਮੁਹਾਵਰਾ, ਬੁਝਾਰਤ, ਬੁਝਾਰਤ ਤੇ ਕਹਿ ਮੁਕਰਨੀ। ਲੇਟ ਨਾ ਕਰੀਏ ਆਪਾਂ, ਤੋ ਇਹਦਾ ਮੈਂ ਆਪ ਹੀ ਉੱਤਰ ਦੱਸ ਦੇਣਾ ਜੀ। ਅਠਾਰਾਂ ਦਾ ਹੈ ਊੜਾ, ਅਖਾਣ। ਠੀਕ ਹੈ ਜੀ। ਸਵਾਲ ਨੰਬਰ ਉੱਨੀ, ਬੁਝਾਰਤ ਦਾ ਸਮਾਨਾਰਥਕ ਸ਼ਬਦ ਦੱਸੋ ਜੀ। ਪਹੇਲੀ, ਬਾਤ, ਗੁੰਝਲ, ਇਹ ਸਾਰੇ। ਬੁਝਾਰਤ ਦਾ ਸਮਾਨਾਰਥਕ ਸ਼ਬਦ, ਬੁਝਾਰਤ ਦਾ ਸਮਾਨਿਆ ਅਰਥਕ ਸ਼ਬਦ ਦੱਸ ਦਿਓ ਜੀ ਕੀ ਆ ਬੁਝਾਰਤ ਦੇ ਬਰਾਬਰ ਦਾ? ਪਹੇਲੀ, ਬਾਤ, ਗੁੰਝਲ। ਸੱਸਾ ਆਪਸ਼ਨ ਬਿਲਕੁਲ ਰਾਈਟ ਹੈ ਜੀ, ਇਹ ਸਾਰੇ। ਸਵਾਲ ਨੰਬਰ ਪਹੇਲੀ ਤੇ ਇਸ ਨੂੰ ਹਿੰਦੀ ਚ ਕਹਿ ਦਿੰਦੇ, ਬਾਤ ਵੀ ਕਹਿ ਦਿੰਦੇ ਆ, ਗੁੰਝਲ ਸਾਡੇ, ਜਾਂ ਇਹਦਾ ਹੋਰ ਸ਼ਬਦ ਆ ਸਕਦਾ ਅੜਾਉਣੀ, ਅਡਾਉਣੀ ਪਾਉਣੀ, ਅਡਾਉਣੀ, ਅਡਾਉਣੀ ਦੇ ਸਪੈਲਿੰਗ ਇਹ ਵੀ ਹੁੰਦੇ ਆ, ਅਡਾਉਣੀ। ਠੀਕ ਹੈ ਜੀ, ਅਡਾਉਣੀ ਪਾਉਣੀ, ਕਿਸੇ ਨੂੰ ਉਲਝਾਉਣਾ ਆਪਣੀਆਂ ਗੱਲਾਂ 'ਚ। ਅੱਜ ਦਾ ਸਾਡਾ ਲਾਸਟ ਕੁਐਸਚਨ, ਵੀਹ ਕੁਐਸਚਨ ਪੂਰੇ ਹੋ ਗਏ। ਪਰਛਾਵੇਂ ਤੋਂ ਡਰਨਾ ਅਰਥ ਰੱਖਦਾ ਹੈ। ਪਰਛਾਵੇਂ ਤੋਂ ਡਰਨਾ ਅਰਥ ਕੀ ਰੱਖਦਾ ਹੈ? ਕੋਲੋਂ ਦੀ ਲੰਘਣ ਦੇ ਦੇਣਾ, ਦੇਣਾ ਹੈ, ਸਭ ਕੁਝ ਛੱਡ ਦੇਣਾ, ਦੂਰ ਰਹਿਣ ਦੇਣਾ, ਹਾਰ ਜਾਣ ਦੇਣਾ। ਪਰਛਾਵੇਂ ਤੋਂ ਡਰਨਾ, ਕੋਲੋਂ ਦੀ ਲੰਘਣ ਦੇਣਾ ਨਹੀਂ ਹੈ, ਸਭ ਕੁਝ ਛੱਡ ਦੇਣਾ ਨਹੀਂ ਹੈ, ਹਾਰ ਜਾਣਾ ਨਹੀਂ ਹੈ। ਈਡੀ ਆਪਸ਼ਨ ਬਿਲਕੁਲ ਰਾਈਟ ਹੈ। ਇਹਦੇ ਨਾਲ ਇੱਕ ਆਪਸ਼ਨ ਹੋਰ ਆ ਸਕਦਾ ਹੈ, ਨੇੜੇ ਨਾ ਢੁੱਕਣ ਦੇਣਾ, ਦੂਰ ਰਹਿਣ ਦੇਣਾ ਜਾਂ ਨੇੜੇ ਨਾ ਢੁੱਕਣ ਦੇਣਾ। ਠੀਕ ਹੈ, ਪਰਛਾਵੇਂ ਤੋਂ ਡਰਨਾ ਅਰਥ ਕੀ ਰੱਖਦਾ? ਨੇੜੇ ਨਾ ਢੁੱਕਣ ਦੇਣਾ ਜਾਂ ਦੂਰ ਰਹਿਣ ਦੇਣਾ। ਅੱਜ ਦੇ ਇਹਨਾਂ ਸਵਾਲਾਂ ਵਾਸਤੇ ਤੁਸੀਂ ਦੇਖਿਆ, ਕਲਾਸ ਨੂੰ ਜੁੜੇ, ਪੜ੍ਹਿਆ, ਸਾਰਿਆਂ ਦਾ ਧੰਨਵਾਦ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਹਾਂ, ਜੇ ਕਿਸੇ ਦਾ ਕੋਈ ਸਵਾਲ ਹੋਵੇ, ਤੁਸੀਂ ਸੰਪਰਕ ਮਤਲਬ ਕਰਨਾ ਹੋਵੇ ਜਾਂ ਕੋਈ ਕਮੈਂਟ ਕਰਨਾ ਹੋਵੇ, ਤੁਸੀਂ ਦੱਸ ਸਕਦੇ ਹੋ। ਇਸ ਤੋਂ ਇਲਾਵਾ ਛਿਹੱਤਰ ਪੰਜ ਅੱਸੀ ਇਕਾਨਵੇਂ ਪੰਜ ਇਕਾਨਵੇਂ ਤੇ ਤੁਸੀਂ ਦੱਸ ਸਕਦੇ ਹੋ ਕਾਲ ਕਰਕੇ ਵੀ ਵੀ ਇੱਦਾਂ ਸਾਨੂੰ ਇਹ ਕਨਸੈਪਟ ਚਾਹੀਦਾ ਜਾਂ ਕੋਈ ਹੋਰ ਸੁਝਾਅ ਵੀ ਹੋਵੇ। ਧੰਨਵਾਦ ਤੁਹਾਡਾ ਸਾਰਿਆਂ ਦਾ, ਰੱਬ ਰਾਖਾ, ਮਿਲਦੇ ਹਾਂ ਜੀ ਕਿਸੇ ਅਗਲੀ ਕਲਾਸ ਦੇ ਵਿੱਚ।